ਕਾਂਡ ਨੌਵਾਂ। ਇਨ੍ਹਾਂ ਦੋਹਾਂ ਅਭਾਗਿਆਂ ਨੂੰ ਕੁਝ ਚਿਰ ਲਈ, ਜਦ ਤੀਕ ਕਿਸੇ ਟਿਕਾਣੇ ਦੇ ਨੇੜੇ ਅੱਪੜਨ, ਇੱਥੇ ਹੀ ਛੱਡ ਕੇ ਅਸੀਂ ਆਪਣੇ ਪਾਠਕਾਂ ਦੀ ਜਾਣ ਪਛਾਣ ਇੱਕ ਹੋਰ ਮਨੁੱਖ ਨਾਲ ਕਰਾਉਂਦੇ ਹਾਂ। ਇਹ ਸੀ ਫਿਲਾਸਫਰ ਉਰਸਸ। ਉਰਸਸ ਰਹਿੰਦਾ ਸੀ ਇੱਕ ਤੁਰਦੇ ਫਿਰਦੇ ਪਹੀਏਦਾਰ ਮਕਾਨ ਵਿੱਚ। ਇਹ ਇੱਕ ਗੱਡੀ ਸੀ। ਉਸ ਦਾ ਕਿੱਤਾ ਸੀ ਤਮਾਸ਼ਾ ਕਰਨਾ। ਮੇਲਿਆਂ ਆਦਿ ਵਿੱਚ ਇਹ ਆਪਣੀ ਗੱਡੀ ਲੈ ਜਾਂਦਾ ਅਤੇ ਕਈ ਤਰ੍ਹਾਂ ਦੀਆਂ ਖੇਡਾਂ ਤਮਾਸ਼ੇ ਕਰਕੇ ਲੋਕਾਂ ਨੂੰ ਵਿਖਾਉਂਦਾ ਸੀ। ਇਸ ਤੋਂ ਛੁੱਟ ਉਹ ਦਵਾ ਦਾਰੂ ਤੇ ਝਾੜੇ ਤਵੀਤ ਦਾ ਕੰਮ ਵੀ ਜਾਣਦਾ ਸੀ। ਉਹ ਨਾ ਕੇਵਲ ਕਈਆਂ ਦੇਸਾਂ ਦੀਆਂ, ਸਗੋਂ ਕਈਆਂ ਜਾਨਵਰਾਂ ਦੀਆਂ ਬੋਲੀਆਂ ਵੀ ਬੋਲ ਸਕਦਾ ਸੀ। ਉਹ ਹਰ ਕਿਸੇ ਦੀ ਆਵਾਜ਼, ਲਹਿਜ਼ੇ ਤੇ ਉਚਾਰਨ ਦੀ ਨਕਲ ਕਰ ਲੈਂਦਾ ਸੀ। ਉਹ ਇਕੱਲਾ ਹੀ ਇੱਕ ਤਕੜੀ ਭੀੜ ਦੀਆਂ ਆਵਾਜ਼ਾਂ ਦੀ ਨਕਲ ਕਰ ਲੈਂਦਾ ਸੀ। ਉਰਸਸ ਅਕਸਰ ਕਹਿੰਦਾ, ਬਕਵਾਸ ਕਰਨ ਨਾਲ ਫੇਫੜਿਆਂ ਦੀਆਂ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਲੋਕੀ ਉਰਸਸ ਨੂੰ ਜਾਦੂਗਰ ਵੀ ਕਹਿੰਦੇ ਸਨ, ਪਰ ਵੱਡਾ ਨਹੀਂ, ਮਾਮੂਲੀ, ਕਿਉਂਕਿ ਉਨ੍ਹੀਂ ਦਿਨੀਂ ਸ਼ੈਤਾਨ ਦਾ ਦੋਸਤ ਸਮਝਿਆ ਜਾਣਾ ਜਾਨ ਦਾ ਖੌਅ ਸੀ। ਗੁਸੈਲਾ, ਖੁਸ਼ਕ ਤੇ ਸੜੀਅਲ ਹੁੰਦਿਆਂ ਹੋਇਆਂ ਵੀ ਉਰਸਸ ਇੱਕ ਨੇਕ, ਰਹਿਮਦਿਲ ਤੇ ਉੱਚੇ ਖਿਆਲਾਂ ਦਾ ਮਨੁੱਖ ਸੀ। ਜਾਣ ਪਛਾਣ ਵਾਲੇ ਉਸ ਦੀ ਇੱਜ਼ਤ ਕਰਦੇ ਸਨ। ਹੋਰ ਤਮਾਸ਼ਾਈਆਂ ਜਾਂ ਖਾਨਾ ਬਦੋਸ਼ਾਂ ਵਾਂਗ ਉਰਸਸ ਨੂੰ ਪੁਲਿਸ ਦਾ ਖਤਰਾ ਨਹੀਂ ਸੀ, ਨਾ ਹੀ ਪੁਲਿਸ ਨੂੰ ਉਸ ਉੱਤੇ ਕਦੇ ਕਾਮਪ੍ਰੋਚਿਕੋ ਆਦਿ ਹੋਣ ਦਾ ਸ਼ੱਕ ਪੈ ਸਕਦਾ ਸੀ। ਉਸ ਦੀ ਗੱਡੀ ਦਾ ਨਾਂ ਸੀ ਗ੍ਰੀਨ ਬਾਕਸ, ਅਰਥਾਤ ਹਰਾ ਡੱਬਾ। ਗੱਡੀ ਵੀ ਹਰੇ ਰੰਗ ਦੀ ਸੀ, ਜਿਹੜੀ ਉਸ ਦੀ ਲੋੜ ਅਨੁਸਾਰ ਬਥੇਰੇ ਲੰਮੀ ਚੌੜੀ ਸੀ। ਉਹ ਉਸ ਵਿੱਚ ਪੈਰ ਫੈਲਾ ਕੇ ਬੈਠ ਤੇ ਸੌਂ ਸਕਦਾ ਸੀ। ਵਿੱਚੇ ਹੀ ਉਸ ਦਾ ਕੁਝ ਘਰੋਗੀ ਸਮਾਨ, ਰਸੋਈ, ਤਮਾਸ਼ੇ ਦੀਆਂ ਚੀਜ਼ਾਂ ਤੇ ਦਵਾ ਦਾਰੂ ਦੀਆਂ ਪੋਟਲੀਆਂ ਆਦਿ ਸਨ। ਇੱਕ ਵੱਡਾ ਸੰਦੂਕ ਵੀ ਅਜਿਹੇ ਨਿੱਕ ਸੁੱਕ ਨਾਲ ਭਰਿਆ ਹੋਇਆ ਸੀ। ਇਹੋ ਸੰਦੂਕ ਉਸ ਨੂੰ ਮੰਜੇ ਤੇ ਦਸਤਰਖਾਨ ਦਾ ਕੰਮ ਦਿੰਦਾ ਸੀ। ਗੱਡੀ ਦੀਆਂ ਅੰਦਰਲੀਆਂ ਕੰਧਾਂ ਵੀ ਚੀਜ਼ਾਂ ਨਾਲ ਓਤ-ਪੋਤ ਸਨ। ਲਾਲਟੈਨਾਂ, ਕਈ ਨਕਲੀ ਵਾਲਾਂ ਦੀਆਂ ਟੋਪੀਆਂ, ਦੋ ਤਿੰਨ ਤਰ੍ਹਾਂ ਦੇ ਵਾਜੇ ਤੇ ਤਮਾਸ਼ੇ ਵਿੱਚ ਕੰਮ ਦੇਣ ਵਾਲੀਆਂ ਕਈ ਪੁਸ਼ਾਕਾਂ। ਇਹ ਸਭ ਚੀਜ਼ਾਂ ਥਾਉਂ-ਥਾਈਂ ਕਿੱਲਾਂ ਨਾਲ ਟੰਗੀਆਂ ਹੋਈਆਂ ਸਨ।
ਇਹਨਾਂ ਤੋਂ ਛੁੱਟ ਰਿੱਛ ਦੀ ਇੱਕ ਖੱਲ ਸੀ, ਜਿਸ ਨੂੰ ਉਹ ਆਪਣੇ ਸਭ ਤੋਂ ਵਧੀਆ ਤਮਾਸ਼ੇ ਵਿੱਚ ਸਰੀਰ 'ਤੇ ਚੜ੍ਹਾ ਲੈਂਦਾ ਸੀ। ਉਸ ਦੀ ਆਮਦਨੀ ਭਾਵੇਂ ਬਹੁਤੀ ਨਹੀਂ ਸੀ, ਪਰ ਇੰਨੀ ਸੀ ਕਿ ਜਿਸ ਨਾਲ ਆਲੂਆਂ ਤੋਂ ਛੁੱਟ ਕਦੇ-ਕਦੇ ਅਨਾਜ ਖਰੀਦ ਕੇ ਵੀ ਖਾ ਸਕਦਾ ਸੀ। ਉਸ ਦੀ ਗੱਡੀ ਵਿੱਚ ਇੱਕ ਛੇਕ ਸੀ, ਜਿਸ ਵਿੱਚੋਂ ਲੋਹੇ ਦੀ ਚਿਮਨੀ ਬਾਹਰ ਨਿਕਲੀ ਹੋਈ ਸੀ। ਇਸੇ ਅੰਗੀਠੀ ਵਿੱਚ ਉਰਸਸ ਆਲੂ, ਰੋਟੀ ਤੇ ਚਾਹ ਆਦਿ ਬਣਾਉਂਦਾ ਸੀ। ਉਰਸਸ ਦੀ ਗੱਡੀ ਹਲਕੀ ਲੱਕੜੀ ਦੀ ਬਣੀ ਹੋਈ ਸੀ, ਪਰ ਹੈ ਸੀ ਪੱਕੀ ਪੀੜ੍ਹੀ, ਜਿਸ ਦੇ ਸਾਹਮਣੇ ਵੱਲ ਸ਼ੀਸ਼ਿਆਂ ਵਾਲਾ ਇੱਕ ਬੂਹਾ ਤੇ ਉਸ ਅੱਗੇ ਛੋਟਾ ਜਿਹਾ ਛੱਜਾ ਵੀ ਸੀ। ਇਹੋ ਉਰਸਸ ਦੀ ਲੈਕਚਰਬਾਜ਼ੀ ਤੇ ਤਮਾਸ਼ੇ ਦੇ ਕੰਮ ਆਉਂਦਾ ਸੀ। ਗੱਡੀ ਦੇ ਪਿਛਲੇ ਬੰਨੇ ਵੀ ਬੂਹਾ ਸੀ, ਜਿਸ ਦੇ ਤਾਕ ਖੁੱਲ੍ਹੇ ਮੀਟੇ ਜਾ ਸਕਦੇ ਸਨ, ਜਿਸ ਦੇ ਹੇਠਾਂ ਤਿੰਨ ਡੰਡਿਆਂ ਵਾਲੀ ਇੱਕ ਨਿੱਕੀ ਜਿਹੀ ਪੌੜੀ ਪਈ ਰਹਿੰਦੀ ਸੀ, ਜੋ ਲੋੜ ਅਨੁਸਾਰ ਲਾਈ ਤੇ ਸਮੇਟੀ ਜਾ ਸਕਦੀ ਸੀ। ਬਰਫ਼ ਤੇ ਮੀਂਹ ਪੈ ਪੈ ਕੇ ਗੱਡੀ ਦੀ ਛੱਤ ਦਾ ਰੰਗ ਕੁਝ ਵਿਗੜ ਗਿਆ ਸੀ। ਗੱਡੀ ਦੀ ਖੱਬੀ ਵੱਖੀ ਵੱਲ ਬਾਹਰਲੇ ਪਾਸੇ ਇੱਕ ਤਖਤਾ ਲੱਗਾ ਹੋਇਆ ਸੀ, ਜਿਸ ਉੱਤੇ ਰਗੜ ਦੇ ਕਾਰਨ ਸੋਨੇ ਦਾ ਚੌਦਾਂ ਸੌਵਾਂ ਹਿੱਸਾ ਹਰ ਸਾਲ ਘਟ ਜਾਂਦਾ ਹੈ, ਜਿਸ ਨੂੰ ਘਸ ਜਾਣਾ ਕਹਿੰਦੇ ਹਨ। ਇਸ ਦਾ ਇਹ ਸਿੱਟਾ ਹੋਇਆ ਕਿ ਦੁਨੀਆ ਵਿੱਚ ਜਿਹੜਾ ਇੱਕ ਅਰਬ ਚਾਲੀ ਕਰੋੜ ਪੌਂਡ ਦਾ ਸੋਨਾ ਵਰਤੋਂ ਵਿੱਚ ਆਉਂਦਾ ਹੈ, ਉਸ ਵਿੱਚੋਂ ਹਰ ਸਾਲ ਦਸ ਲੱਖ ਪੌਂਡ ਦਾ ਸੋਨਾ ਬਰਬਾਦ ਹੋ ਜਾਂਦਾ ਹੈ। ਇਹ ਦਸ ਲੱਖ ਪੌਂਡ ਖਾਕ ਹੋ ਕੇ ਮਿੱਟੀ ਵਿੱਚ ਰਲ ਜਾਂਦਾ ਹੈ, ਹਵਾ ਵਿੱਚ ਉੱਡ ਜਾਂਦਾ ਹੈ ਅਥਵਾ ਪਾਣੀ ਵਿੱਚ ਘੁਲ ਜਾਂਦਾ ਹੈ ਤੇ ਇਹ ਅੰਤঃਕਰਨ ਉੱਤੇ ਜੰਮ ਜਾਂਦਾ ਹੈ। ਧਨਵਾਨਾਂ ਦੀ ਆਤਮਾ ਵਿੱਚ ਰਲ ਕੇ ਉਹਨਾਂ ਵਿੱਚ ਪਸ਼ੂਪੁਣਾ ਪੈਦਾ ਕਰ ਦਿੰਦਾ ਹੈ। ਉਸ ਦੇ ਚੰਗੇ ਕਰਮਾਂ ਨੂੰ ਇਹ ਲੇਖ ਮੀਂਹ, ਝੱਖੜ ਤੇ ਬਰਫ਼ ਦੀ ਕਿਰਪਾ ਨਾਲ ਘਸ ਕੇ ਲਗਭਗ ਮਿਟ ਗਿਆ ਸੀ। ਪੜ੍ਹਿਆ ਨਹੀਂ ਸੀ ਜਾਂਦਾ। ਭਾਵੇਂ ਉਸ ਦੀ ਫਿਲਾਸਫੀ ਗਲਤ ਨਹੀਂ ਸੀ, ਪਰ ਇਹੋ ਜਿਹੀ ਫਿਲਾਸਫੀ ਤਾਂ ਸਰਕਾਰੀ ਹਾਕਮਾਂ ਲਈ ਇਸ ਦੇ ਕਰਤਾ ਨੂੰ ਰਾਜਦਰੋਹੀ ਕਰਾਰ ਦੇਣ ਲਈ ਪੂਰਾ ਸਬੂਤ ਸੀ। ਉਹਨੀਂ ਦਿਨੀਂ ਇੰਗਲੈਂਡ ਦਾ ਕਾਨੂੰਨ ਬੜਾ ਸਖਤ ਸੀ। ਹਾਲਿਆ ਨਹੀਂ ਸੀ ਸਲਿਆ ਨਹੀਂ ਵਾਲੀ ਹਾਲਤ ਸੀ।
ਗੱਡੀ ਦੇ ਅੰਦਰ ਇਹੋ ਜਿਹੇ ਦੋ ਲੇਖ ਹੋਰ ਸਨ। ਇੱਕ ਵਿੱਚ ਇੰਗਲੈਂਡ ਦੇ ਅਮੀਰਾਂ ਉਮਰਾਵਾਂ ਦਾ ਰਹਿਣ ਸਹਿਣ ਤੇ ਦਰਬਾਰ ਦੇ ਸ਼ਿਸ਼ਟਾਚਾਰ ਦਾ ਵਰਣਨ ਸੀ ਤੇ ਦੂਜੇ ਵਿੱਚ ਉਹਨਾਂ ਸਰਦਾਰਾਂ ਦੀ ਬੰਸਾਵਲੀ ਸੀ ਜਿਹੜੇ ਇੰਗਲੈਂਡ ਦੇ ਸ਼ਾਹੀ ਦਰਬਾਰ ਵਿੱਚ ਸ਼ਾਮਲ ਹੁੰਦੇ ਸਨ। ਲਗਭਗ ਬੱਤੀ ਲਾਰਡਾਂ ਦੀਆਂ ਰਿਆਸਤਾਂ, ਮਹੱਲਾਂ, ਪਾਰਕਾਂ ਤੇ ਆਮਦਨੀ ਆਦਿ ਦਾ ਵਰਣਨ ਵੀ ਇਸ ਅੰਤਮ ਲੇਖ ਵਿੱਚ ਸੀ। ਇਸ ਤੋਂ ਛੁੱਟ ਇਹ ਵੀ ਲਿਖਿਆ ਸੀ, ਦੂਸਰੇ ਜੇਮਸ ਦੇ ਰਾਜ ਵਿੱਚ ਇੱਕ ਸੌ ਬਹੱਤਰ ਮੇਅਰ ਸਨ। ਉਹਨਾਂ ਸਭਨਾਂ ਦੀ ਤਨਖਾਹ ਮਿਲਾ ਕੇ ਬਾਰਾਂ ਲੱਖ ਬਹੱਤਰ ਹਜ਼ਾਰ ਪਾਉਂਡ ਸਾਲਾਨਾ ਹੁੰਦੀ ਹੈ। ਹਾਸ਼ੀਏ ਉੱਤੇ ਅੰਤਮ ਨਾਮ ਅਰਥਾਤ ਲਾਰਡ ਲੀਨਸ ਉਰਸਸ ਦੇ ਹੱਥਾਂ ਦਾ ਇਹ ਨੋਟ ਲਿਖਿਆ ਹੋਇਆ ਸੀ। ਬਲਵਈ ਦੇਸੋਂ ਕੱਢਿਆ ਗਿਆ, ਘਰ, ਜ਼ਮੀਨ, ਜਾਇਦਾਦ ਸਭ ਜ਼ਬਤ ਕਰ ਲਿਆ ਗਿਆ। ਚੰਗਾ ਹੋਇਆ। ਉਰਸਸ ਹਮੇਸ਼ਾ ਅੰਦਰੋਂ ਕ੍ਰੋਧੀ ਤੇ ਬਾਹਰੋਂ ਗੰਭੀਰ ਤੇ ਅਸੰਤੁਸ਼ਟ ਰਹਿੰਦਾ ਸੀ। ਉਸ ਦੇ ਸੁਭਾਅ ਵਿੱਚ ਇੱਕੋ ਹੀ ਸਮੇਂ ਇੱਕ ਦੂਜੇ ਤੋਂ ਵਿਰੋਧੀ ਭਾਵ ਵੇਖੇ ਜਾਂਦੇ ਸਨ। ਉਹ ਸੰਸਾਰ ਨੂੰ ਦਇਆਹੀਨ ਭਾਵ ਨਾਲ ਵੇਖਦਾ ਸੀ। ਉਸ ਨੂੰ ਕੋਈ ਵੀ ਮਨੁੱਖ ਜਾਂ ਕੋਈ ਵੀ ਚੀਜ਼ ਸੰਤੋਖਦਾਇਕ ਨਹੀਂ ਸੀ ਜਾਪਦੀ। ਸ਼ਹਿਦ ਦੀ ਮੱਖੀ ਸ਼ਹਿਦ ਬਣਾ ਕੇ ਆਪਣੇ ਡੰਗ ਦਾ ਮੁਆਵਜ਼ਾ ਨਹੀਂ ਚੁਕਾ ਸਕਦੀ। ਖਿੜਿਆ ਹੋਇਆ ਗੁਲਾਬ ਦਾ ਫੁੱਲ ਜੇਠ ਦੀ ਲੂ ਦੇ ਦੋਸ਼ ਤੋਂ ਸੂਰਜ ਨੂੰ ਬਰੀ ਨਹੀਂ ਕਰ ਸਕਦਾ। ਸੰਭਵ ਹੈ ਉਹ ਇਕਾਂਤ ਵਿੱਚ ਰੱਬ ਉੱਤੇ ਵੀ ਨੁਕਤਾਚੀਨੀ ਕਰਦਾ ਹੋਵੇ। ਉਹ ਕਹਿੰਦਾ ਹੁੰਦਾ ਸੀ, ਸ਼ੈਤਾਨ ਸਪਰਿੰਗ ਦੁਆਰਾ ਕੰਮ ਕਰਦਾ ਹੈ, ਪਰ ਰੱਬ ਦਾ ਕਸੂਰ ਇੰਨਾ ਹੀ ਹੈ ਕਿ ਉਹ ਬੰਦੂਕ ਦੇ ਘੋੜੇ ਨੂੰ ਦਬਾ ਦਿੰਦਾ ਹੈ। ਉਸ ਦੀ ਧਰਮ ਸੰਬੰਧੀ ਆਲੋਚਨਾ ਵੀ ਨਿਰਾਲੇ ਢੰਗ ਦੀ ਸੀ। ਇਸ ਸਮੇਂ ਦੂਸਰੇ ਜੇਮਸ ਨੇ ਆਇਰਲੈਂਡ ਦੇ ਕੈਥੋਲਿਕ ਗਿਰਜੇ ਵਿੱਚ ਮਾਤਾ ਮਰੀਅਮ ਦੇ ਨਾਮ ਤੇ ਖਾਲਸ ਸੋਨੇ ਦਾ ਲੈਂਪ ਚੜ੍ਹਾਇਆ ਸੀ। ਉਸ ਸੰਬੰਧੀ ਉਰਸਸ ਨੇ ਲੋਕਾਂ ਦੀ ਭੀੜ ਵਿੱਚ ਕਿਹਾ ਸੀ, ਇੱਕ ਨੰਗੇ ਪੈਰਾਂ ਵਾਲੇ ਬਾਲਕ ਨੂੰ ਜੁੱਤੀ ਦੀ ਜਿੰਨੀ ਲੋੜ ਹੈ, ਅਵੱਸ਼ ਹੀ ਉਸ ਤੋਂ ਵਧੀਕ ਲੋੜ ਮਾਤਾ ਮਰੀਅਮ ਨੂੰ ਉਸ ਲੈਂਪ ਦੀ ਹੋਵੇਗੀ।
ਉਰਸਸ ਇੰਗਲੈਂਡ ਦੇ ਇੱਕ ਸਿਰੇ ਤੋਂ ਦੂਜੇ ਤੱਕ ਆਪਣੀ ਗੱਡੀ ਦੁਆਰਾ ਖੇਡਾਂ ਤਮਾਸ਼ੇ ਕਰਦਾ, ਲੈਕਚਰ ਝਾੜਦਾ ਤੇ ਦਵਾਈਆਂ ਵੇਚਦਾ ਹੋਇਆ ਸੁਤੰਤਰ ਫਿਰਦਾ ਸੀ। ਪੁਲਿਸ ਨੇ ਉਸ ਜ਼ਮਾਨੇ ਵਿੱਚ ਅਵਾਰਾ ਗਰਦਾਂ ਤੇ ਖਾਨਾਬਦੋਸ਼ਾਂ ਦੀ ਨਿਗਰਾਨੀ ਰੱਖਣ ਤੋਂ ਉੱਪਰ ਦੱਸੇ ਅਨੁਸਾਰ ਕਾਮ ਪ੍ਰੋਚਿਕੋ ਲੋਕਾਂ ਨੂੰ ਫੜਨ ਲਈ ਸਾਰੇ ਇੰਗਲੈਂਡ ਵਿੱਚ ਜਾਲ ਵਿਛਾਇਆ ਹੋਇਆ ਸੀ, ਪਰ ਉਰਸਸ ਦੇ ਰਾਹ ਵਿੱਚ ਕੋਈ ਰੁਕਾਵਟ ਨਹੀਂ ਸੀ ਆਈ। ਜਿਹਾ ਕਿ ਅਸੀਂ ਪਹਿਲਾਂ ਦੱਸ ਆਏ ਹਾਂ, ਉਰਸਸ ਮੁਸਕਰਾਉਂਦਾ ਨਹੀਂ ਸੀ, ਪਰ ਹੱਸਦਾ ਸੀ। ਕਦੇ-ਕਦੇ ਨਹੀਂ, ਸਦਾ ਹੀ, ਪਰ ਉਸ ਦਾ ਹਾਸਾ ਕੌੜਾ ਤੇ ਘ੍ਰਿਣਾ ਪੂਰਤ ਹੁੰਦਾ ਸੀ। ਉਸ ਦਾ ਸਭ ਤੋਂ ਵੱਡਾ ਧੰਦਾ ਸੀ ਮਨੁੱਖ ਜ਼ਾਤ ਨੂੰ ਘ੍ਰਿਣਾ ਕਰਨਾ। ਇਸ ਗੱਲ ਨੂੰ ਪ੍ਰਗਟ ਕਰਦਿਆਂ ਹੋਇਆਂ ਵੀ ਕਿ ਮਨੁੱਖ ਇੱਕ ਭਿਅੰਕਰ ਜਾਨਵਰ ਹੈ, ਇਸ ਗੱਲ ਨੂੰ ਵੇਖਦਿਆਂ ਹੋਇਆਂ ਵੀ ਕਿ ਇੱਕ ਬੁਰਿਆਈ ਦੂਜੀ ਉੱਤੇ ਸਵਾਰ ਹੈ, ਲੋਕਾਂ ਉੱਤੇ ਬਾਦਸ਼ਾਹ, ਬਾਦਸ਼ਾਹ ਉੱਤੇ ਲੜਾਈ, ਲੜਾਈ ਉੱਤੇ ਪਲੇਗ, ਪਲੇਗ ਉੱਤੇ ਕਹਿਰਸ਼ਾਲੀ ਤੇ ਸਭ ਤੋਂ ਉੱਪਰ ਮੂਰਖਤਾ ਸਵਾਰ ਹੈ। ਇਹ ਸਾਬਤ ਕਰਨ ਤੇ ਵੀ ਕਿ ਜਿਉਂਦੇ ਰਹਿਣਾ ਸਜ਼ਾ ਭੁਗਤਣਾ ਹੈ, ਤੇ ਇਸ ਗੱਲ ਨੂੰ ਪ੍ਰਵਾਨ ਕਰਦਿਆਂ ਹੋਇਆਂ ਵੀ ਕਿ ਮੌਤ ਹੀ ਦੁੱਖਾਂ ਤੋਂ ਛੁਟਕਾਰਾ ਹੈ, ਉਸ ਪਾਸ ਕੋਈ ਬਿਮਾਰ, ਬੁੱਢਾ, ਕਮਜ਼ੋਰ, ਲੰਗੜਾ ਲੂਲਾ ਆਉਂਦਾ ਤਾਂ ਉਹ ਉਸ ਨੂੰ ਦਵਾ ਦਾਰੂ ਦਿੰਦਾ ਤੇ ਨਾਲ ਹੀ ਤਾਅਨਾ ਦਿੰਦਾ, ਹੁਣ ਤੇਰੇ ਪੰਜੇ ਮੁੜ ਕੇ ਠੀਕ ਹੋ ਜਾਣਗੇ, ਹੰਝੂਆਂ ਦੀ ਇਸ ਘਾਟੀ ਵਿੱਚ ਬਹੁਤ ਦੇਰ ਤੀਕ ਤੁਰਿਆ ਜਾ। ਜਦ ਕਦੇ ਕੋਈ ਗਰੀਬ ਭੁੱਖਾ ਮਰਦਾ ਉਸ ਨੂੰ ਦਿਖਾਈ ਦਿੰਦਾ ਤਾਂ ਉਹ ਆਪਣੇ ਪਾਸੋਂ ਉਸ ਨੂੰ ਪੈਸੇ ਜਾਂ ਖਾਣ ਨੂੰ ਦੇ ਕੇ ਕਹਿੰਦਾ, ਜਿਉਂਦਾ ਰਹੋ ਬਦਨਸੀਬ, ਖਾ ਤੇ ਕਾਇਮ ਰਹਿ, ਮੈਂ ਉਮਰ ਕੈਦ ਦੀ ਤੇਰੀ ਸਜ਼ਾ ਨੂੰ ਵਧਾ ਦਿੱਤਾ ਹੈ। ਗੱਡੀ ਦੇ ਪਿੱਛੇ ਛੱਤ ਨਾਲ ਇੱਕ ਨਿੱਕੀ ਜਿਹੀ ਫੱਟੀ ਉੱਤੇ ਲਿਖਿਆ ਇਹ ਅੱਖਰ ਹਰ ਕੋਈ ਪੜ੍ਹ ਸਕਦਾ ਸੀ, ਫਿਲਾਸਫਰ ਉਰਸਸ।